ਲਓ ਜੀ, ਸਤਿ ਸ਼੍ਰੀ ਅਕਾਲ, ਨਵੇਂ ਵਲੌਗ 'ਚ welcome ਆ। ਤੇ ਤੁਸੀਂ ਦੇਖ ਰਹੇ ਵਲੌਗ ਕਿੱਥੇ ਸ਼ੁਰੂ ਹੋਇਆ।
ਦਿਖਾਇਓ ਚੈਰੀ।
ਤੇ ਗਗਨ ਲੈਣ ਆਈ ਹੈ ਜੁੱਤੀ।
ਸੀਰਤ ਦਾ ਫੇਵਰੇਟ।
ਬਹੁਤ ਸੋਹਣਾ ਕਲਰ ਆ ਵੀ ਗਗਨ। ਚੈਰੀ ਵੀ ਦੇਖ ਲੈ। ਅੱਜ ਗਗਨ ਨੇ ਸਾਰੀਆਂ ਜੁੱਤੀਆਂ ਲੈ ਜਾਣੀਆਂ।
ਭਾਜੀ, ਜੁੱਤੀਆਂ ਤਾਂ ਮੈਨੂੰ ਸਾਰੀਆਂ ਹੀ ਪਸੰਦ ਨੇ, ਪਰ ਜਿਹੜਾ ਅੱਡੀ ਵਾਲਾ ਕੰਮ ਹੈ ਨਾ, ਉਹ ਫਿਰ ਖਰਾਬ ਹੋ ਜਾਂਦਾ।
ਉੱਠ ਕੇ ਦੋਨੇ ਪੈਰ ਅੱਡ ਅੱਡ ਪਾ ਕੇ ਤੁਰਨਾ।
ਨਹੀਂ ਭਾਜੀ, ਆਹ ਚੀਜ਼ ਮੈਨੂੰ ਕਵਰ ਚਾਹੀਦੀ ਆ ਉਂਗਲਾਂ ਇੱਥੋਂ। ਦਿਖਾਇਓ, ਚਲੋ ਦੂਜਾ ਮੈਂ ਪਾ ਕੇ ਤਾਂ ਵੇਖਾਂ।
ਉਹਦਾ ਤਾਂ ਸੋਹਣਾ ਲੱਗਦਾ। ਚੈਰੀ ਕਲਰ।
ਸੀਰਤ ਦਾ ਫੇਵਰੇਟ ਕਲਰ ਹੈ ਇਹ।
ਹੂੰ ਸੀਰਤ ਨੂੰ ਦੇਖ ਕੇ ਕਹਿਣਾ ਮੈਨੂੰ ਵੀ ਲੈ ਦਿਓ ਦੀਦੀ ਇੱਕ।
ਹਾਂ।
ਨਹੀਂ, ਇਹਦੀ ਸ਼ੇਪ ਨਹੀਂ ਵਧੀਆ।
ਹਮ।
ਵੈਸੇ ਇਹ ਕੈਮਰੇ 'ਚ ਤਾਂ ਬਹੁਤ ਸੋਹਣੀ ਲੱਗ ਰਹੀ ਹੈ।
ਨਹੀਂ, ਇਹਦੀ ਨਾ ਪਿੱਛੋਂ ਫਿਟਿੰਗ ਉਹੀ ਸੋਹਣੀ ਲੱਗ ਰਹੀ।
ਨਹੀਂ, ਆ ਆ ਜ਼ਿਆਦਾ ਸੋਹਣੀ ਲੱਗੀ। ਆ ਚੀਜ਼ ਜ਼ਿਆਦਾ ਸੋਹਣੀ ਲੱਗੀ।
ਆ ਇਹਦੇ ਨਾਲ ਦਾ ਦੂਸਰਾ ਪੈਰ ਦਿਓ ਮੈਨੂੰ ਕੋਲ।
ਇਹਦੇ ਨਾਲ ਉਹ ਨਾਲ
ਇਹਦਾ ਲਾਈਟ ਜਿਹੜਾ।
ਆ ਵੀ ਸੋਹਣੀ ਜਿਹੜੇ ਨਾਲ ਪਈ।
ਆਹੀ ਲੈ ਜਾਣੀ ਸੱਚ ਮੈਂ ਨਾਲ, ਰਹਿਣ ਦੇ ਚੱਪਲ।
ਹਾਂ, ਦੇਖ ਹੀ ਪਾਲੀ।
ਨਾਲ ਵਾਲੀ ਲੈਣ, ਜਿੱਥੇ ਆਪਣੀ ਵੀਡੀਓ ਬਣ ਗਈ ਉੱਥੇ ਆਪਾਂ ਲਾ ਦੇਣੀ ਕਰਨੀ, ਉਹਦੇ ਚੱਪਲ ਪਾ ਦੇਣੀ, ਆਪਣੀ ਔਕਾਤ ਚ ਆ ਜਾਣਾ ਵਾਪਸ।
ਹੂੰ ਆ ਵੀ ਪਾ ਇੱਕ ਵਾਰੀ, ਦੋ ਲੈ ਲਈ ਗਾ।
ਆਹੋ, ਇੱਕ ਦੇ ਪੈਸੇ ਦੇ ਦੇਂਗੀ?
ਕਿਉਂ, ਮੈਂ ਕਿਉਂ ਦਵਾਂਗੀ?
ਆਹ ਕਮੈਂਟ ਉਹਨਾਂ ਨੇ ਵੀਡੀਓ 'ਚ ਕਹਿ ਦੇ ਕਿ ਪੈਸੇ ਭੇਜ ਦੇ ਇੱਕ ਜੁੱਤੀ ਦੇ।
ਹਾਂ, ਠੀਕ ਹੈ, ਠੀਕ ਹੈ।
ਕਿਸੇ ਨੂੰ ਤਾਂ ਤਰਸ ਆਊਗਾ ਮੇਰੇ ਤੇ।
ਜੁੱਤੀਆਂ ਲਈ ਵੀ ਸਾਨੂੰ ਪੈਸੇ ਭੇਜਣ ਲਾਵੇ, ਫਿਰ ਤਾਂ ਗੱਲਾਂ ਹੀ ਗਈਆਂ। ਹਾਂ,
ਤੁਹਾਨੂੰ ਪਤਾ ਹੈ ਮੇਰੀ ਪੂਰੀ ਵਿੰਟਰ ਦੀ ਸ਼ਾਪਿੰਗ ਹੋ ਰਹੀ ਹੈ, ਤੋਂ ਬਾਅਦ ਮੈਂ ਬਾਜ਼ਾਰ ਦਾ ਮੂੰਹ ਨਹੀਂ ਵੇਖਣਾ।
ਵੈਸੇ ਜਿਹੜੀ ਤੂੰ ਜੁੱਤੀ ਲੈ ਰਹੀ ਹੈ ਵਿੰਟਰ ਵਾਲੀ ਨਹੀਂ ਹੈਗੀ ਇਹ, ਇਹ ਸਮਰ ਵਾਲੀ ਹੈ।
ਭਾਜੀ, ਇਹ ਸਾਈਜ਼ ਛੋਟਾ ਲੱਗ ਰਿਹਾ। ਨਾ, ਇਹ ਨਹੀਂ ਕੰਫਰਟੇਬਲ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਫਿਰ।
ਨਹੀਂ, ਫਿਰ ਉਹ ਕੰਫਰਟੇਬਲ ਸੀਗਾ ਨਾ, ਇਹ ਰਹਿਣ ਦੇ। ਉਹ ਕੰਫਰਟੇਬਲ ਆ।
ਚੱਲ ਇਹ ਏਦਾਂ ਦੇ ਚ ਕੁਝ ਹੋਰ ਆ, ਤਿਤਲੀਆਂ ਸ਼ਤਲੀਆਂ ਨਾ ਹੋਣ ਅੱਗੇ ਵੀ ਸੋਹਣੀ ਲੱਗ ਰਹੀ ਹੈ।
ਜੁੱਤੀਆਂ ਬਹੁਤ ਸੋਹਣੀਆਂ ਨੇ, ਆ ਵੀ ਬਹੁਤ ਸੋਹਣੀ ਹੈ।
ਸੋਹਣੇ ਲੱਗਣਗੇ ਤਾਂ ਹੀ ਅੰਦਰ ਆਉਂਦੇ।
ਭਾਜੀ, ਇਹ ਵੇਖ ਲਓ ਕਿਤੇ ਇਹ ਨਾ ਹੋਏ ਉੱਥੇ ਮੇਰੀ ਕਿ- ਜੁੱਤੀ ਖਿੱਲਰ ਜੇ।
ਨਾ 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 ਜੀ। ਜੇ ਖਰਾਬ ਹੋਇਆ ਮਹੀਨੇ ਦੇ ਚੇਂਜ ਕਰ ਦਾਂਗੇ, ਹੋਰ ਦੱਸੋ।
ਲੈ, ਇਹ ਤੋਂ ਵੱਧ ਕੇ ਗਰੰਟੀ ਹੋਰ ਕੀ ਦੇਣ ਤੈਨੂੰ ਹੈ। ਗਣਾ ਸੋਹਣੀ ਹੈ ਆ ਜੁੱਤੀ ਸੋਹਣੀ।
ਇੱਕ ਜੁੱਤੀ ਮੈਂ ਤੁਹਾਨੂੰ ਦੱਸਦੀ ਮੈਂ ਕਿਤੋਂ ਲਈ ਸੀ, ਉਹਦੀ ਨਾ ਇੱਥੋਂ ਅੱਡੀ ਸਾਰੀ ਤਿੜਕ ਗਈ।
ਅਸੀਂ ਤਾਂ ਹਰ ਕਸਟਮਰ ਨੂੰ ਕਹਿੰਦੇ ਹਾਂ, ਕੋਈ ਵੀ ਦਿੱਕਤ ਆਉਂਦੀ ਮਹੀਨੇ 'ਚ।
ਫਿਰ ਮੈਨੂੰ ਲੱਗਿਆ ਵੀ ਸ਼ਾਇਦ ਮੇਰਾ ਭਾਰ ਵੱਧ ਗਿਆ, ਪਰ ਮੈਂ ਸੋਚਿਆ ਵੀ ਮੋਟੇ ਬੰਦੇ ਪਾਉਂਦੇ ਨੇ ਹੋਣਗੇ ਭਲਾ ਜੁੱਤੀਆਂ।
ਇਹ ਪਾਉਂਦੀ।
ਗਗਨ, ਇੱਕ ਉਹ ਦੇਖ ਲੈ, ਇੱਕ ਆਹ ਪਾ ਕੇ ਦੇਖੀ, ਆ ਵੀ ਸੋਹਣੀ ਲੱਗੀ ਮੈਨੂੰ।
ਇਹ
ਹਾਂ, ਇਹਦੀ ਵੀ ਅੱਡੀ ਕੰਫਰਟ ਆ, ਇਹ ਸ਼ਾਈਨ ਜੀ ਸੋਹਣੀ ਹੈ। ਬਾਕੀ ਤੂੰ ਦੇਖ ਲੈ ਕਿਹੜੀ ਲੈਣੀ ਹੈ। ਆ ਦੇਖ, ਇਹਦੀ ਸ਼ੇਪ ਵੀ ਸੋਹਣੀ ਹੈ ਅੱਗੋਂ। ਕਿਹੜੀ ਹੈ? ਇਹਦਾ ਦੂਜਾ ਪੈਰ ਹੈ ਨਹੀਂ,
ਕਿੱਥੇ ਭਾਜੀ ਇਹਦੇ ਨਾਲ ਦਾ ਦੂਸਰਾ?
ਇਹਦੇ ਨਾਲ ਤਾਂ ਦੂਜੇ ਘਰ ਨਹੀਂ।
ਦਿੱਤਾ ਹੀ ਨਹੀਂ।
ਹੂੰ, ਤੁਰਨ ਚ ਕੰਫਰਟੇਬਲ ਨਹੀਂ ਹੈਗੀ।
ਹੂੰ ਕੰਫਰਟ ਬਸ ਫਿਰ ਰਹਿਣ ਦੇ, ਫਿਰ ਰਹਿਣ ਦੇ। ਠੀਕ ਹੈ, ਆਹੀ ਸਹੀ ਹੈ। ਪਸੰਦ ਇੱਕ ਆਈ।
ਏਦਾਂ ਹੀ ਹੁੰਦਾ ਹੁੰਦਾ ਵਾ।
ਹਾਂ, ਇਹ ਹੁੰਦਾ ਜੀ।
ਵੇਲਾ ਵੀਰੇ ਨੂੰ ਪਤਾ ਵੀ ਐਂ ਹੁੰਦਾ।
ਹਾਂਜੀ ਹਾਂਜੀ। ਪੰਜ ਛੇ ਡਿਜ਼ਾਈਨ ਦਿਖਾਵਾਂ ਫੇਰ ਪਸੰਦ।
ਮੈਂ ਕਿਤੇ ਅਸੀਂ ਆਏ ਆ ਇਹੋ ਜਿਹੇ ਇੰਨੀਆਂ ਜੁੱਤੀਆਂ ਕਢਾਤੀਆਂ ਤੇ
ਨਾ ਨਾ ਨਾ, ਤੁਸੀਂ ਤਾਂ ਮੇਰੇ ਅਕੋਰਡਿੰਗ ਤਾਂ ਬਹੁਤ ਸਹੀ ਹੋ, ਐਨੇ ਚ ਪਸੰਦ ਕਰ ਲਿਆ।
ਮੈਂ ਕਿਤੇ ਅਸੀਂ ਇੰਨਾ ਢੇਰ ਕਢਾਤਾ।
ਨਹੀਂ ਦੀ ਹੋਰ।
ਜੇ ਤੁਸੀਂ ਮੈਨੂੰ ਪਹਿਲਾਂ ਇਹ ਦਿਖਾ ਦਿੰਦੇ, ਮੈਂ ਫਿਰ ਆਣੀ ਨਹੀਂ।
ਇਹ ਲੈ ਹੁਣ ਐ ਕੀ ਪਤਾ ਹੀ ਤੁਹਾਨੂੰ ਕੀ ਪਸੰਦ ਆਊਗੀ। ਇਹ ਤਾਂ
ਕੋਈ ਸ਼ੂ ਸ਼ਾ ਦੇ ਦਿਓ ਜੇ ਹੈਗੇ ਤਾਂ। ਇਹਦਾ ਕੀ ਪ੍ਰਾਈਸ ਆ?
ਚੈਰੀ ਵਾਲੀ ਆ।
ਨਹੀਂ ਨਹੀਂ, ਇਹਦਾ ਬਲੈਕ ਦਾ।
ਇਹ ਸਾਡੇ
ਪਈ ਇਹਦੀ ਅੱਧੀ।
ਇਹ ਵੀ ਸੋਹਣੀ ਹੈ।
ਇਹਦੇ 'ਚ ਥੋੜੀ ਜਿਹੀ ਹੀਲ ਉਹ ਹੋਵੇ ਜੇ ਥੋੜੀ ਆਪਾਂ ਨੂੰ ਉਦਾਂ ਦੀ ਮਿਲ ਜਾਵੇ।
ਇੰਨੀ ਇੰਨੀ ਲੈ ਜੀ ਸੀ।
ਤੁਰ ਕੇ ਦਿਖਾ।
ਇਹ ਪਾ ਕੇ ਬੰਦਾ ਇੱਕੋ ਥਾਂ ਤੇ ਬੈਠਾ ਰਹੇ।
ਉੱਥੇ ਨਾ ਤੁਰ ਕੇ ਦਿਖਾ। ਉਧਰ ਨੂੰ ਉਧਰ ਨੂੰ ਤੁਰ ਕੇ ਆ।
ਤੇਰਾ ਕੀ ਜਾਣਾ, ਦੰਦ ਮੇਰੇ ਭੱਜਣ।
ਨਹੀਂ ਭੱਜਦੇ, ਉਧਰ ਨੂੰ ਤੁਰ ਕੇ ਆ। ਕੰਫਰਟ ਨਹੀਂ ਹੈਗੀ।
ਇਹਦੇ ਨਾਲ ਬੈਲੈਂਸ ਨਾ
ਇਹ ਜ਼ਿਆਦਾ ਪਾਉਂਦੇ ਨਾ ਕੰਪਨੀ ਬਸ।
ਹੂੰ
ਜੁੱਤੀ ਤਾਂ ਘੈਂਟ ਹੈ।
ਘੈਂਟ ਆ, ਜੇ ਤਾਂ ਤੁਰ ਲੇਂਗੀ ਲੈ ਲੈ ਫਿਰ।
ਨਹੀਂ, ਇਹਦੇ ਨਾਲ ਮੈਂ ਇੰਨੀ ਕੀ ਸਪੀਡ 'ਚ ਤੁਰ ਸਕਦੀ ਜਿਹੜੀ 'ਚ ਤੁਰਨ ਦੀ। ਮੈਂ ਤਾਂ ਲੈਕਚਰ ਲਾਉਂਦੀ ਲਾਉਂਦੀ ਨਾ ਲੇਟ ਹੋ ਜਾਣਾ ਕਰਨਾ।
ਅੱਗੇ ਵੀ ਤੂੰ ਅੱਗੇ ਵੀ ਤੂੰ ਇੰਨੀ ਕੁ ਸਪੀਡ ਨਾਲ ਤੁਰਦੀ, ਅੱਗੇ ਕਿਹੜਾ ਤੇਜ਼ ਤੁਰਦੀ ਤੂੰ।
ਮੈਨੂੰ ਬੈਲ ਹੋਣ ਤੋਂ ਪੰਜ ਮਿੰਟ ਪਹਿਲਾਂ ਨਿਕਲਣਾ ਪੈਣਾ ਸਟਾਫ ਰੂਮ 'ਚ।
ਨਹੀਂ ਨਹੀਂ, ਤੂੰ ਇਹ ਨਾ ਉਹਦੇ ਵਾਸਤੇ ਲੈ ਲੈ, ਪਾਰਟੀ ਫੰਕਸ਼ਨ ਵਾਸਤੇ, ਸਕੂਲ ਵਾਸਤੇ ਨਾ ਲੈ ਇਹ। ਜੁੱਤੀ ਬਹੁਤ ਸੋਹਣੀ ਹੈ।
ਅੱਜ ਤੇਰਾ ਬਲਿੰਦਰ ਆਏਗਾ ਫਿਰ ਲੈ ਲਾਂਗੀ, ਫਿਲਹਾਲ ਉਹ ਲੈ ਲੈਣੀ, ਨਹੀਂ ਤੁਰਿਆ ਜਾ ਰਿਹਾ ਮੈਨੂੰ।
ਚਲ ਲੋ ਗਾਇਜ਼, ਆਪਾਂ ਸ਼ਾਪਿੰਗ ਕਰਕੇ ਘਰੇ ਆ ਗਏ ਆ। ਜੁੱਤੀਆਂ ਜਾਤੀਆਂ ਲੈ ਆਂਦੀਆਂ ਗਗਨ ਨੇ, ਨਾਲੇ ਖਾ ਖਾ ਵੀ ਲਈ ਜਾਂਦਾ।
ਖਾ ਵੀ ਆਏ ਤੇ ਲੈ ਨਹੀਂ ਖਾਧੀ ਮੈਂ ਕਿਤੇ
ਖਾਦੀਆਂ ਦਮੂ ਕਹਿ ਰਹੀ ਮੈਨੂੰ ਪਸੰਦ ਨਹੀਂ। ਕਹਿ ਨਹੀਂ ਰਹੀ ਤੈਨੂੰ ਜੁੱਤੀ ਨਹੀਂ ਪਸੰਦ ਕਿ ਕੀ ਨਹੀਂ ਪਸੰਦ, ਕਹਿ ਨਹੀਂ ਰਹੀ।
ਕੀ ਜੁੱਤੀ? ਨਹੀਂ, ਜਸਟ ਪੈਂਟ ਕਹਿ ਰਹੀ, ਬਾਕੀ ਤਾਂ ਠੀਕ ਹੈ ਸਾਰਾ ਕੁਝ।
ਅੱਛਾ,
ਪੈਂਟ ਚੇਂਜ ਕਰ ਲਾਂਗੇ।
ਚਾਹ ਮੈਂ ਠੰਡੀ ਕਰਕੇ ਪਾਈ ਹੋਈ ਹੈ, ਪੀ ਲਓ ਫਟਾਫਟ। ਮੈਂ ਹੁਣ ਫਿਰ ਭੁੱਖ ਨੀ ਲੱਗਣੀ ਰੋਟੀ ਦੀ। ਹੈਲੋ ਫਤਿਹ, ਇਹ ਤੇ ਜੂੜਾ ਤਾਂ ਦਿਖਾ ਦਿਓ ਆਪਣਾ, ਜੂੜਾ ਦਿਖਾ ਦਿਓ ਮੈਨੂੰ, ਜੂੜਾ ਦਿਖਾਓ ਜੀ। ਬਾਹਰ ਅਵਤਾਰ ਆ ਗਏ ਨੇ। ਕੀ ਹੋ ਗਿਆ? ਤੂੰ ਇੱਥੇ ਬੈਠਾ ਥੱਲੇ ਕਿਉਂ? ਫੋਨ ਕਰ ਰਿਹਾ, ਵੀਡੀਓ ਕਾਲ ਦੇਖ ਲਿਆ। ਕੀ ਬਣ ਗਿਆ ਫੇਰ? ਬੁਰਾ ਹਾਲ ਹੋ ਗਿਆ ਫੇਰ।
ਹੋਰ ਯਾਰ, ਭੈਣ ਚੋਦ ਡੋਲਾ ਵੀ ਕਰਦਾ ਪਿਆ। ਮੈਂ ਤਾਂ ਰੇੜੀ ਮੰਗ ਕੇ ਲਿਆਵਾਂਗਾ।
ਰੋਟੀ ਰੋਟੀ ਖਾ ਲਓ। ਉਸ ਉਹ ਰੇੜੀ ਕਿ ਮੰਗ ਲਿਆਉਣੀ ਕਈ ਨਾ, ਪਹਿਲਾਂ ਗੇਟ ਉਹ ਕਰ ਦਵੋ, ਕਹਿੰਦਾ ਗੇਟ ਤਾਂ ਬੰਦ ਹੁੰਦਾ ਕਰ ਦੂੰ, ਪਿੱਛੇ ਸੁੱਟੋ। ਸਵੇਰੇ ਕੁਲਿੰਦਰ ਕਹਿ ਧਰਿਆ ਕਿ ਦੋ ਬੰਦੇ ਆਉਣਗੇ, ਪਤਾ ਨਹੀਂ ਹੁਣ ਆਉਣਗੇ ਕਿ ਨਹੀਂ ਆਉਣਗੇ।
ਹੂੰ। ਬਾ ਆਪਾਂ ਹੀ ਰੇੜੀ ਦਾ ਚੱਕ ਚੱਕ ਕੇ ਹੁਣੀ ਪਾ ਦਿੰਨੇ ਆ।
ਕਿੱਥੇ ਪਾਵਾਂਗੇ ਦੱਸੋ? ਪਿੱਛੇ ਆਪਣੀ ਜਗ੍ਹਾ ਪਿੱਛ- ਇੱਥੇ ਤਾਂ ਹੈ ਹੀ ਨਹੀਂ, ਰਿਹਾ ਹੀ ਨਹੀਂ ਜਗ੍ਹਾ।
ਇੱਥੇ ਹੀ ਸੁੱਟ ਦੇ। ਉਹੀ ਸੁੱਟਦੇ ਹੁਣ ਕੇਰਾ ਦਾ ਇੱਥੋਂ ਤਾਂ ਕੱਲ ਅੰਦਰ ਤਾਂ
ਇੰਨੀ ਮਿੱਟੀ ਸਟਾਲੀ ਯਾਰ, ਇੰਨੀ ਮਿੱਟੀ ਸਟਾਲੀ ਨਾ।
ਮਿੱਟੀ ਦੀ ਕੋਈ ਚੱਕਰ ਨਹੀਂ ਸੀਗਾ ਤੁਹਾਨੂੰ, ਮਿੱਟੀ ਸਹੀ ਸੀਗੀ।
ਲਓ ਜੀ, ਆ ਸਾਰੀ ਮਿੱਟੀ ਆਪਾਂ ਨੇ ਹੁਣ ਪਿੱਛੇ ਸੁੱਟਣੀ ਚੁੱਕ ਚੁੱਕ ਕੇ, ਕਿਉਂਕਿ ਬੰਦਾ ਕੋਈ ਮਿਲ ਰਿਹਾ, ਸਾਰੇ ਬਿਜੀ ਨੇ ਜੀਰੀ ਕਰਕੇ ਤੇ ਹੋਰ ਸਾਰਾ ਕੰਮ ਫੇਰ ਖਿੱਲਰ ਗਿਆ ਹੁਣ।
ਕੰਮ ਲਵੇ ਲੱਗਿਆ ਪਿਆ ਸੀਗਾ ਸਾਰਾ। ਸਾਰਾ ਖਿੱਲਰ ਗਿਆ।
ਆ ਰੋੜੀ ਕੱਢ ਲਓ ਬਾਹਰ।
ਆ ਦੇਖਿਓ।
ਕੀ ਹੈ? ਆਹ ਗੋਲ ਜਿਹਾ ਉਹ ਪੈਪ ਪਾਇਆ ਹੋਣਾ ਨਾ। ਚੱਲ ਦਮ ਪਾਪਾ ਨੂੰ ਚੁਕਾਈ ਜਾ ਫਟਾਫਟ, ਮੈਂ ਭਰੀ ਜਾਨੀ ਆ, ਬਹਿ ਬਹਿ ਕੇ ਭਰੀ ਜਾਨੀ ਆ।
ਚੱਲ।
ਦਮਨ ਉਧਰੋਂ ਜੇ ਇੱਕ ਪੀੜੀ ਲਿਆ ਦੇ ਮੈਨੂੰ।
ਚਲੋ ਸੱਤ ਪੀੜੀ ਮੈਂ ਆਪ ਹੀ ਵਾਰ, ਤੁਸੀਂ ਕੁਛ ਨਾ ਕਰੋ ਉਹਨੂੰ ਤੁਸੀਂ।
ਲਓ ਬਈ, ਚੱਕੋ।
ਮੇਰੇ ਕੋਲ ਬੈਗ ਪੇਨ ਆ, ਮੈਂ ਕਹੀ ਨਾਲ ਨਹੀਂ ਪਾ ਰਹੀ, ਮੈਂ ਐਵੇਂ ਦਾਬੜੇ ਭਰੀ ਜਾ ਰਹੀ ਹਾਂ, ਅਵਤਾਰ ਸੁੱਟੀ ਜਾ ਰਹੇ ਨੇ। ਮੈਂ ਗੇਟ ਬੰਦ ਹੋ ਜੇ, ਕਿਉਂਕਿ ਉਧਰ ਗਟਰ ਪੁੱਟਣ ਕਰਕੇ ਮਿੱਟੀ ਸਾਰਾ ਦੁਬਾਰਾ ਫੇਰ ਖਲਾਰਾ ਪੈ ਗਿਆ, ਨਹੀਂ ਤਾਂ ਸਾਰਾ ਕੁਝ ਓਕੇ ਸੀ। ਇਹ ਥੋੜੇ ਕੰਮ ਗਲਤ ਸਾਡੇ ਮਿਸਤਰੀਆਂ ਨੇ ਕੀਤੇ, ਕਿਉਂਕਿ ਇਹਨਾਂ ਨੂੰ ਪਹਿਲਾਂ ਕਰਨੇ ਚਾਹੀਦੇ ਨੇ ਗਟਰ ਗੁੱਟਰ ਵਾਲੇ ਕੰਮ। ਜਦੋਂ ਸਾਰਾ ਵਿਹੜਾ ਸਾਫ਼ ਹੋ ਗਿਆ, ਉਦੋਂ ਗਟਰ ਪੱਟਣ ਲੱਗ ਪਏ ਨੇ।
ਉਹ ਚੱਕ ਲਾ।
ਇੰਨਾ ਕੰਮ ਮਾਨ ਸਾਹਿਬ ਕਰਨਗੇ? ਕਰਨਾ ਹੀ ਪੈਣਾ ਹੈ। ਇੱਥੇ ਕਿਹੜਾ ਕੋਈ ਦੇਖਦਾ ਹੈ? ਇੰਨਾ ਕੰਮ ਮਾਨ ਸਾਹਿਬ ਕਰਨਗੇ? ਕਰਨਾ ਹੀ ਪੈਣਾ ਹੈ।
ਮਾਨ ਸਾਹਿਬ ਦਾ ਹੁਣ ਪਤਾ ਲੱਗ ਜਾਣਾ। ਫਤਿਹ, ਉਹ ਭਰੋ ਪਰਲਾ ਦਾਬੜਾ ਭਰ ਦੋ, ਭਰ ਦੋ, ਪਾਪਾ ਆਉਣ ਵਾਲੇ ਨੇ।
ਮਮਾ, ਤੁਹਾਡੀ ਨਵੀਂ ਜੁੱਤੀ ਖਰਾਬ ਕਰ ਰਿਹਾ।
ਫਤਿਹ, ਜੁੱਤੀ ਇਹ ਕਿਉਂ ਪਾ ਕੇ ਆਇਆ? ਮੈਂ ਪੁੱਤ ਲਾ ਕੇ ਆਈ ਆ।
ਚਲੋ।
ਜੁੱਤੀ ਲਾ ਦੇ ਮੇਰਾ ਪੁੱਤ।
ਆ ਦੇਖੋ, ਕਿਹੜਾ ਗਾਣਾ ਹੈ ਉਹ? ਅਸੀਂ ਮਿਹਨਤ ਕਰੀਏ ਕੋਈ।
ਆਈਦਾ।
ਮਿਹਨਤ ਕੀਤੀ ਆ, ਕਦੇ ਸਾੜਾ ਨਹੀਂ ਉਹ ਕੀਤਾ।
ਨਹੀਂ ਨਹੀਂ।
ਫਤਿਹ, ਜੁੱਤੀ ਲਾ ਦੇ ਪੁੱਤ, ਬੈਠ ਨੰਗੇ ਪੈਰੀ ਬਹਿ ਜਾ, ਨੰਗੇ ਪੈਰੀ ਬਹਿ ਜਾ। ਜੁੱਤੀ ਲਾ ਦੇ ਫਤਿਹ, ਖਰਾਬ ਹੋ ਜਾਣੀ ਮੁੜ ਕੇ।
ਰੋਏ ਭਾਈ।
ਸਾਡੀ ਟੀਮ ਪੂਰੀ ਜ਼ੋਰਾਂ ਤੇ ਲੱਗੀ ਹੋਈ ਕੰਮ ਕਰਨ। ਫਤਿਹ ਪੁੱਤ, ਤੁਹਾਡੇ ਹੱਥ ਅੱਗੇ ਸੱਟ ਲੱਗੀ, ਹਟ ਜਾਓ, ਛੱਡ ਦੋ।
ਇੰਨੀ ਮਿੱਟੀ ਖਾਲੀ ਕਰਤੀ ਆਪਾਂ ਨੇ,
ਸਾਰੀ ਜਗ੍ਹਾ ਬਣਾਤੀ।
ਸਾਰੀ ਜਗ੍ਹਾ ਬਣਾਤੀ। ਬਸ ਆਹ ਇੰਨੀ ਕੁ ਰਹਿ ਗਈ ਜਿੰਨੀ ਦਿਖ ਰਹੀ ਹੈ ਨਾ, ਟੋਟਲ ਇੰਨੀ ਰਹਿ ਗਈ। ਉਧਰੋਂ ਸਾਰੀ ਖਾਲੀ ਕਰਤੀ, ਇੱਧਰ ਵੀ ਸੀਗੀ, ਸਾਰਾ ਭਰਿਆ ਸੀ, ਆ ਵੀ ਖਾਲੀ ਕਰਤਾ। ਇਹ ਜਿੰਨਾ ਦੇਖਣ ਨੂੰ ਸੌਖਾ ਲੱਗ ਰਿਹਾ, ਉਨਾ ਸੌਖਾ ਹੈ ਨਹੀਂ ਨਾ।
ਨਾ ਨਾ, ਮੇਰਾ ਅੱਜ ਪੁੱਤ ਦਮਨ ਥੱਕ ਗਿਆ ਵਿਚਾਰਾ। ਦਮਨ ਨੂੰ ਗੋਲੀ ਦੇ ਕੇ ਪਵਾਵਾਂਗੀ ਦਰਦ ਦੀ, ਕਿਉਂਕਿ ਜਿਹਨੇ ਕਦੇ ਕੰਮ ਨਾ ਕੀਤਾ ਹੋਵੇ, ਉਹਦੇ ਜਿਹੜੇ ਮਸਲ ਨੇ ਉਹ ਟਾਈਟ ਹੋ ਜਾਂਦੇ ਨੇ।
ਨਾਲੇ ਮੇਰੇ ਸ਼ੋਲਡਰ ਪੇਨ ਵੀ ਹੈ।
ਇਹਦੇ ਕਾਫੀ ਟਾਈਮ ਤੋਂ ਪਹਿਲਾਂ ਹੋ ਗਏ ਸੱਤ ਅੱਠ ਸਾਲ ਇਹਦੇ ਸ਼ੋਲਡਰ 'ਚ ਪੇਨ ਰਹਿੰਦਾ, ਤੇ ਉਹਦੇ ਕਰਕੇ ਤਾਂ ਅੱਜ ਵਿਚਾਰੀ ਨੂੰ ਫਿਰ ਕਰਨਾ ਪਿਆ ਮਜਬੂਰ ਨੂੰ, ਕਿਉਂਕਿ ਕੰਮ ਬਹੁਤ ਹਿੱਲ ਰਿਹਾ ਪਿਆ, ਟੈਚੀ ਲੱਗਿਆ ਪਿਆ। ਮੈਂ ਗੇਟ ਬੰਦ ਹੁੰਦਾ ਹੋ ਜਾਊਗਾ।
ਹੂੰ ਆਹ ਸ਼ੀਟ ਜੀ ਤਾਰ ਕੇ।
ਬਬਲੂ, ਟਾਈਲ ਵਗੈਰਾ ਕਹਾਂ ਰੱਖੀ?
जो साबुत टाइल है अंदरे रख देंगे।
ਸਾਬੁਤ
ਅਬ ਇਸਨੇ ਪੰਗੇ ਲੈਣੇ ਆਣਾ ਯਾਰ।
ਕਿਸਨੇ?
जो।
ਇਹਨੇ ਦਮਨ ਨੂੰ ਸਰਪ੍ਰਾਈਜ਼ ਦਿੱਤਾ। ਕੀ ਸਰਪ੍ਰਾਈਜ਼ ਸੀ ਫਤਿਹ? ਕੀੜਾ। ਇੱਧਰ ਪੂਰੀ ਉਹ ਕੀਤੀ ਜਾ ਰਹੀ ਹੈ ਛਾਣਬੀਣ, ਕਿਵੇਂ ਟਾਈਲ ਲੱਗੀ ਹੈ, ਕੀ ਹੋਇਆ ਹੈ।
ਤਾਂ ਕਹਿੰਦੇ ਘੱਟ ਲਾ ਰਹੇ
ਦੋਨੇ ਜਾਣੇ ਪੁੱਛਣ ਲੱਗੇ ਪਏ ਨੇ।
ਇਸ ਮਸਾਲਾ ਦੇ ਕਿੰਨਾ ਕਰ ਰਹੇ।
ਉੱਥੇ ਨਾ ਲਿਆਈ ਪੁੱਤ, ਮੈਂ ਖਾ ਰਹੀ ਹਾਂ। ਅੱਜ ਰਾਤ ਆਪਣਾ ਇਹ ਨਿਬੜ ਗਿਆ ਸੀ ਤੇ ਇੱਧਰ ਵੀ ਨਿਬੜ ਗਿਆ। ਪਾਣੀ ਦੀ ਬੜੀ ਤਰੇਹ ਲੱਗੀ ਆ। ਚੱਲ ਉਹਨਾਂ ਨੇ ਆ ਜਾਣਾ, ਚਾਹ ਧਰਨੀ ਮਿਸਤਰੀਆਂ ਦੀ। ਗੇਟ ਬੰਦ ਹੈ।
ਆ ਅੰਦਰ ਫੋਨ ਚੱਕਣਾ, ਉਹਨੂੰ ਫੋਨ ਕਰਨਾ
ਚਾਹ ਵੀ ਧਰਨੀ, ਦੋ ਵਜੇ ਉਹਨਾਂ ਨੇ ਆ ਜਾਣਾ ਸਾਰਿਆਂ ਨੇ। ਆ ਗੇਟ ਦੀ ਤੇ ਮਿੱਟੀ ਪੈ ਪੈ ਕੇ ਹਾਲਤ ਦੇ ਕੀ ਹੋ ਗਈ।
ਆ ਇੱਧਰ ਵੀ ਦੇਖ ਕਿੰਨਾ ਬੁਰਾ ਹਾਲ ਹੋਇਆ ਪਿਆ।
ਬਸ ਹੁਣ ਆਹ ਨਿਬੜੇ ਫੇਰ ਹੀ ਸਭ ਸਾਫ ਸਫਾਈਆ ਕਰੀਏ।
ਖੋਲ ਦੇ।
ਆ ਜਾਓ ਫਟਾਫਟ ਆ ਜਾਓ, ਅਸੀਂ ਜਾਣਾ ਚ- ਚਾਚੇ ਘਰੇ। ਉਧਰੋਂ ਬੰਦ ਕਰਿਆ, ਮੱਖੀਆਂ ਆਉਂਦੀਆਂ ਬੱਚੇ।
ਇਧਰੋਂ ਬੰਦ ਕਰੂਗਾ ਨਾ।
ਨਹੀਂ ਅੱਛਾ, ਹੋ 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 ਕਿੰਨੀ ਨਾਲੇ ਕਿੱਡੀ ਵੇਖ ਟੈਨਸ਼ਨ ਹੀ ਕਿ ਮੈਂ ਇਹ ਵੀ ਕੰਮ ਕੰਪਲੀਟ ਕਰਨਾ।
ਸਾਰੇ ਪਿੱਛੇ ਬਹਿ ਗਏ। ਕਿੱਡਿਆਂ ਨੂੰ ਚਾ ਚੜਿਆ ਪਿਆ। ਹੋਰ ਚੱਲ ਕਰ ਇਹਨੂੰ ਘੁਮਾ।
ਉਹ ਥੋੜਾ ਜਿਹਾ ਮਨ ਟੈਟ ਹੁੰਦਾ ਤੇ ਤੇਲ ਲਾਓ ਉਹਨੂੰ,
ਹੋਰ ਇਹ ਵੀ ਉਤਰਾ ਖਰਾਬ ਹੀ ਹੋ ਗਿਆ ਜਿੱਦਾਂ।
ਤੇਲ ਲਾਓ। ਦਮਨ ਗੇਟ ਲਾਈ, ਲਾ ਕੇ ਆ ਗੇਟ।
ਤੂੰ ਗੇਟ ਲਾ ਗਿਆ।
ਸਾਹਮਣੇ ਹੀ ਆ ਅਸੀਂ ਆ ਗਏ। ਚਾਹ ਧਰ। ਚਾਚੇ ਹੋਰੀ ਘਰੇ ਹੀ ਨਹੀਂ ਹੈਗੇ ਮੈਨੂੰ ਲੱਗਦਾ। ਚਾਚੇ ਤੇ ਨਹੀਂ ਲੱਗਦਾ ਸਾਡੇ। ਆ- ਆਂਟੀ ਕਹਿੰਦਾ ਆਂਟੀ।
ਖਾਣ ਦਾ
ਕੁੱਤਾ ਵੱਜਾ ਫਿਰ। ਜਠਾਣੀ ਦੇ ਘਰੇ ਆਏ ਆ ਅੱਜ।
ਜਸਵਿੰਦਰ ਪਤਾ ਨੀ ਕਿੱਧਰ ਲੰਘ ਗਈ ਹੈ।
ਅੱਜ ਇੱਧਰ ਲਾਵਾਂਗੇ ਰੌਣਕਾਂ।
ਨਹੀਂ ਉਧਰੋਂ
ਆਹ ਦੇਖੀ ਹੁਣ ਸੋਹਣਾ ਬਣ ਗਿਆ ਵਾਸ਼ਿੰਗ ਏਰੀਆ ਇਹਨਾਂ ਦਾ।
ਐਂ ਕਹਿੰਦੇ ਸੀ ਮੈਂ ਵੀ।
ਉਹ ਬਬਲੀ ਦਾ ਘ- ਹਾਲ ਤੇ ਆਪਣੇ ਪੁਰਾਣੇ ਘਰ ਵਾਲਾ ਹੋ ਗਿਆ।
ਉਹ ਪੁਰਾਣੇ ਘਰ ਵਾਲਾ ਹੋ ਗਿਆ। ਬਬਲੀ ਆਂਟੀ ਨੂੰ ਕਹ ਇੱਧਰ ਹੀ ਆਇਆ ਤੂੰ ਵੀ ਘੜੀ।
ਬਸ ਹੈਗੇ ਨੇ।
ਬਬਲੀ ਤਾਂ ਹੈ ਨਹੀਂ ਘਰੇ।
ਆਹ ਤੇ ਬਾਰੀ ਖੜਕੀ ਅੰਦਰ ਹੀ ਰਸੋਈ ਚ ਹੈ।
ਕੋਈ ਨਹੀਂ।
ਲੋ ਜੀ, ਇਹਨਾਂ ਮਿਸਤਰੀ ਲਾ ਰੱਖੇ, ਇਹਨਾਂ ਦੇ ਕੰਮ ਚੱਲ ਰਿਹਾ ਜੋਰਾਂ ਤੇ। ਆਵਾਜ਼ ਤਾਂ ਮਾਰ ਲਓ, ਵੜੀ ਜਾਂਦੇ ਆ ਸਿੱਧੇ ਹੀ।
ਹੋਰ
ਵਧਾਈਆਂ ਤੁਹਾਨੂੰ ਬੁਲਟ ਦੀਆਂ, ਵਧਾਈਆਂ ਤੁਹਾਨੂੰ ਬੁਲਟ ਦੀਆਂ।
ਮੈਂ ਥੱਕ ਗਈ ਹੁਣ ਫੋਨ ਜਾਂਦੀ।
ਨਹੀਂ, ਮਿਲਣ ਨੂੰ ਕੀ ਹੋ ਗਿਆ?
ਹੋਰ ਮਿਲੇ ਬਾਵਾ ਚਿਰਾਂ ਬਾਅਦ,
ਮਿਲਣ ਨੂੰ ਕੀ ਹੋ ਗਿਆ? ਮਿਲਦੀ ਕਾਹਤੋਂ ਪਈ?
ਬਾਵਾ ਚਿਰਾਂ ਬਾਅਦ ਮਿਲਿਆ। ਲੈ ਕੇਜਰੀਵਾਲ ਤਾਂ ਭੈਣੇ ਪੇਟੀ ਚਾੜ ਰੱਖਿਆ।
ਹੋ ਲੈ, ਐ- ਇੰਨੀ ਕਿਤੇ ਚੜਾਈ ਕੇਜਰੀਵਾਲ ਦੀ।
ਹੋਰ ਪੇਟੀ ਪੇਟੀ ਚੜਾਕੀ ਕਰਦਾ ਕੇਜਰੀਵਾਲ।
ਮੈਂ ਉਹ ਦੇਖ ਕੇ ਆਵਾਂ ਥੋੜੀ। ਤੂੰ ਇੱਧਰ ਹੀ ਰੱਖ, ਮੈਂ ਆਉਂਦੀ ਹਾਂ।
ਨਾ ਮੈਂ ਵੀ ਦੇਖਾਂ ਸਾਰਾ। ਉਧਰ ਤੋਂ ਜਗ੍ਹਾ ਘੱਟ ਫਿਰ ਵੀ ਥੋੜੀ ਬਹੁਤੀ ਬਾੜੀ ਮੋਟਾ ਚੱਲ ਜਾਂਦਾ ਪਹਿਲਾਂ, ਉਹਦਾ ਵੀ ਬੜਾ ਫਰਕ ਪੈ ਜਾਣਾ।
ਹਾਂ, ਪਿਛਲੇ ਵੀ ਲਾਵਾਂਗੇ।
ਨਾ ਹਾਂ, ਉਧਰ ਵੀ ਕਰ ਦੋ ਇੱਕ।
ਆ ਲਿਆ ਕਰਾ ਲੀਆਂ।
ਹੋਰ ਕੀ ਹੈ, ਨਾ ਨਾ ਠੀਕ ਹੈ, ਸੋਹਣਾ ਬਣ ਗਿਆ ਡਰਾਇੰਗ ਰੂਮ ਵੀ।
ਮੈਨੂੰ ਕਹਿੰਦੇ ਗੱਲਾਂ ਮਾਰ ਜਾਂਦੀ।
ਆ ਡਰਾਇੰਗ ਰੂਮ ਹੈ ਆਹ।
ਮੈਂ ਬੋਲੀ ਜਾਂਦੀ ਮੇਰੇ ਗੱਲ ਬਣ ਗਈ।
ਹੋਰ ਫਿਰ ਕੀ ਹੋ ਗਿਆ? ਫਿਰ ਇਹਦੇ ਵਿੱਚ ਕੀ ਹੈ?
ਹੁਣ ਜੇ ਸਾਨੂੰ ਨਹੀਂ ਪਤਾ ਲੱਗ ਦੱਸਣਾ ਤਾਂ ਪਊਗਾ ਹੀ ਅਗਲੇ ਨੂੰ।
ਦੱਸਣਾ ਤੇ ਪਊਗਾ ਕਿ ਭਾਈ ਇਹ ਵੀ ਹੁਣ ਆਪਾਂ ਨਵਾਂ ਪੁਰਾਣਾ ਘਰ ਰੈਨੋਵੇਸ਼ਨ ਕਰ
ਹਾਂ, ਰਸੋਈ ਨਹੀਂ ਵੱਡੀ ਕੀਤੀ ਨਾ ਸੁਖਿੰਦਰ।
ਰਸੋਈ ਦਾ ਜਗਾੜ ਕੱਢ ਕੇ
ਹੂੰ,
ਆਹ ਕੱਢਣੀ ਹੈ, ਓਪਨ ਕਰਨੀ ਹੈ, ਚੁਗਾਠ ਕੱਢ ਕੇ ਸਾਰੀ।
ਓਪਨ ਕਹਿੰਦੇ ਨੇ ਕਰਨ ਨੂੰ ਹਜੇ ਜਦੋਂ
ਓਪਨ ਵੀ ਸਹੀ ਹੈ।
ਆਹ ਕੱਢ ਦੇਣਾ ਸਾਰਾ ਇਹਨਾਂ ਨੇ।
ਹੋਰ ਆਹ ਕੱਢ ਕੇ ਨਾ ਓਪਨ ਸਹੀ ਖੁੱਲੀ ਹੋ ਜੂਗੀ ਨਾਲ ਦੇਖੀ।
ਆਹ ਕੰਧ ਇੱਥੋਂ ਇੱਥੇ ਰੱਖ ਲਿਆ ਦੂਗਾ, ਇੱਥੇ ਲਾ ਦੂਗਾ।
ਹੋਰ ਕੀ ਹੈ। ਇੱਧਰ ਸੈਲਫ ਵੀ ਪਾ ਕੇ ਨਾ ਆਪਾਂ ਇੱਧਰ ਜਿਵੇਂ ਡਾਈਨਿੰਗ ਟੇਬਲ ਵਾਂਗੂ ਵਰਤ ਸਕਦੇ ਆ, ਦੋ ਕੁਰਸੀਆਂ ਜਿਵੇਂ ਇੱਧਰ ਰੱਖੀਆਂ ਹੋਣ।
ਆਹ ਡਾਈਨਿੰਗ ਏਰੀਆ ਇਹਨਾਂ ਦਾ ਆ ਜਾਊਗਾ ਉੱਪਰ ਤੇ।
ਹਾਂ, ਇਹ ਵੀ ਸੋਹਣਾ ਬਣੂਗਾ ਡਾਈਨਿੰਗ ਏਰੀਆ ਵੀ।
ਡਾਈਨਿੰਗ ਏਰੀਆ ਹਾਏ, ਕੰਮ ਤਾਂ ਬਹੁਤ ਨੇ ਪਰ ਟਾਈਮ ਬੜਾ ਲੱਗਦਾ।
ਨਾਲ ਖੁੱਲੀ ਹੋ ਜੂਗੀ ਸਹੀ।
ਟਾਈਮ ਦਾ ਟਾਈਮ ਪੈਸਾ ਬਹੁਤ ਲੱਗਦਾ।
ਪੈਸੇ ਨੂੰ ਤਾਂ ਮਾਰ ਗੋਲੀ, ਚੱਲ ਪੈਸੇ ਨੂੰ ਛੱਡ, ਪੈਸਾ ਲੱਗਣਾ ਹੈ, ਪਰ ਜਦੋਂ ਜਿੰਨਾ ਚਿਰ ਬੰਦਾ ਨਾ ਨਾ ਸਹੀ ਮਿਲਿਆ ਹੋਇਆ ਆਪਾਂ ਨੂੰ ਮਿਸਤਰੀ ਭਰਾ, ਓਨਾ ਚਿਰ ਨਹੀਂ ਕੁਝ ਵੀ ਹੁੰਦਾ।
ਪੈਸਾ ਵੀ ਚੱਲ ਸਿਰਫ ਆਪਣੇ ਵਾਸਤੇ ਲਾ ਰਹੇ ਆਪਾਂ। ਹੋਰ ਪੈਸਾ ਵੀ ਲੱਗਿਆ, ਪੈਸਾ ਵੀ ਲੱਗਿਆ ਉਦੋਂ ਰਾਤ ਨੂੰ ਜੇ ਬੰਦਾ ਗੁੰਮਰੂ ਚੱਜ ਦਾ ਹੋਵੇ
ਮਿਸਤਰੀ ਤਾਂ ਵਧੀਆ ਖੈਰ ਮਿਸਤਰੀ ਨਾਲ ਨਾ ਤਾਂ।
ਜਦੋਂ ਬੰਦਾ ਦਾ ਖੱਪ ਖੱਪ ਕੇ ਆਪ ਕਹਿਣਾ ਤਾਂ ਵੀ ਨਾ ਆਉਣਾ ਕਿਸੇ ਨੇ, ਫਿਰ ਬੰਦਾ ਅੱਕ ਜਾਂਦਾ।
ਕਰਨ ਵਾਲਾ।
ਪਾਣੀ ਪਿਆਈ ਥੋੜਾ ਜਿਹਾ ਚਾਹ।
ਹੁਣ ਸਾਡੀ ਸਲਾਹ ਬਣਨ ਲੱਗ ਰਹੀ ਲਾਉਣ ਦੀ। ਹੁਣ ਅਸੀਂ ਡਰਦੇ ਨਹੀਂ ਲਾ ਰਹੇ ਹੈਗੇ ਵੀ ਜੇ ਕੋਈ ਆ ਜਾ ਲਾਮਲੇਟ ਵਾਲਾ ਮਿਲ ਗਿਆ ਫਿਰ ਕੋਈ ਫਾਇਦਾ ਨਹੀਂ।
ਅਸੀਂ ਤਾਂ ਮਿਸਤਰੀ ਕੋਲੋਂ ਚੁੱਪ ਤੁਹਾਡੇ ਮਿਸਤਰੀ ਨਾਲ ਹੀ ਠੇਕਾ ਕਰ ਲੈਨੇ ਆ।
ਤੜਕਾ ਹਜੇ ਟਾਈਮ ਲੱਗੂ।
ਇਹ ਇਹਨੂੰ ਸਾਲੇ ਚ ਜਾਣ ਨਾ ਦਿਓ।
ਬਸ ਸਹੀ ਸਲਾਹ ਹੈ।
ਨਹੀਂ, ਬਾਹਰੋਂ ਏ,
ਹੈਂ?
ਹਾਂ, ਬਾਹਰੋਂ ਨਹੀਂ।
ਹੋਰ ਪਿੰਡੋਂ ਏ?
ਸਾਲੀ ਤੋਂ।
ਅੱਛਾ ਜੀ।
ਅੱਜ ਤੁਹਾਡੇ ਉੱਤੇ ਮੈਨੂੰ ਲੱਗਦਾ ਚਾਰ ਪੰਜ ਦਿਨ ਹੋਰ ਲੱਗਣਗੇ।
ਦੇਖੋ ਕਿੰਨੇ ਲੱਗਦੇ ਨੇ।
ਨਹੀਂ, ਮੇਰੇ ਤਾਂ ਸਿਰ 'ਚ ਬਾਹਲੀ ਖਾਜ ਹੋ ਰਹੀ ਹੈ।
ਮੇਰੇ ਵੀ ਹੋ ਰਹੀ ਸੀ, ਤੈਨੂੰ ਉੱਥੇ ਤੇਰੇ ਸਾਹਮਣੇ।
ਮੈਂ ਤਾਂ ਵੱਢ ਵੱਢ ਕੇ ਖਾ ਗਿਆ, ਪਤਾ ਨਹੀਂ ਕੀ ਹੋ ਰਿਹਾ ਏ।
ਮੈਂ ਵੀ ਪਤਾ ਨਹੀਂ ਕਿਉਂ ਤੇਲ ਤੂਲ ਲਾਵਾਂ ਘੱਟ।
ਪਸੀਨਾ ਆ ਗਿਆ ਮੇਰੇ ਅੱਜ।
ਨਹੀਂ ਅਮਨ, ਤੇਲ ਘੱਟ ਲਾਉਂਦੀ ਹਾਂ।
ਹੋਰ ਨਹੀਂ, ਗਲਤ ਗੱਲ ਹੈ ਆਪਾਂ।
ਐ ਖੁਸ਼ਕ ਹੋਈ ਪਈ ਚਮੜੀ, ਖਰਚ ਖਰਚ ਕਰਦੀ, ਆਵਾਜ਼ ਆਉਂਦੀ ਹੈ।
ਹੋਰ ਦੇ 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 ਅੱਛਾ।
ਦੇ ਆਓ। ਅਸੀਂ ਮੈਂ ਵੀ ਬਣਾਉਣ ਲੱਗੀ ਹਾਂ, ਬਸ ਮੈਂ ਚੱਲੀ ਆ।
ਅਸੀਂ ਵੀ ਧਰਨ ਲੱਗੇ, ਮੈਂ ਪਹਿਲਾਂ ਜਾ ਆਈਏ, ਮੈਂ ਉਹਨਾਂ ਨੇ ਸਕੂਲੋਂ ਆ ਜਾਣਾ, ਫਿਰ ਫੇਰ ਰਹਿ ਜਾਣਾ ਏ।
ਪੌੜੀ ਆ ਤੇ ਇਹਨਾਂ ਨੇ ਐਵੇਂ ਕਰ ਲਈ ਪਹਿਲਾਂ ਦੂਜੀ ਤਰ੍ਹਾਂ।
ਨਹੀਂ, ਐਵੇਂ ਸੀਗੀ, ਪਹਿਲਾਂ ਦੀ ਬਣਾਈ ਹੋਈ ਆ, ਐਵੇਂ ਸੀਗੀ।
ਐਵੇਂ ਬਣੀ ਸੇਮ ਹੀ।
ਤੇ ਫਿਰ ਢਾਈ।
ਪਤਾ ਨਹੀਂ ਕਾਹਦਾ ਆਈ। ਜਸਵਿੰਦਰ, ਪੌੜੀ ਪਹਿਲਾਂ ਆਈ ਬਣੀ ਸੀ ਨਾ?
ਹਾਂ।
ਹੋਰ ਆਈ ਬਣੀ ਸੀ ਪੌੜੀ ਦਾ।
ਇਹਦਾ ਕਹਿੰਦੇ ਢੋਲ ਦਾ ਹੋਊਗਾ ਰੋਜ਼।
ਦੇਖੀ ਇਹਨਾਂ ਦਾ ਲੈਂਟਰ ਕਿੰਨਾ ਨੀਵਾਂ ਹੋ ਗਿਆ, ਡਾਊਨ ਸੀਲਿੰਗ ਤੋਂ ਬਿਨਾਂ ਹੀ ਹਜੇ ਫਰਸ਼ ਲੱਗਣਾ।
ਢੋਲ ਦੇ ਦੀ ਗਲਾਸ ਮਾਰਦਾ ਬਾਈ ਦਾ।
ਨਹੀਂ, ਠੀਕ ਹੈ। ਉਹ ਜਸਵੀਰ ਦੀ ਦੇਖਿਆ ਜਰਮਨ ਚ ਵੀ ਕਿੰਨਾ ਉਹ ਸੀ।
ਹੂੰ।
ਨਹੀਂ, ਬਾਹਰਲੇ ਮੁਲਕ 'ਚ ਤਾਂ ਨੀਵੀਆਂ ਹੁੰਦੀਆਂ
ਨਾਲੇ ਨਾ
ਹੋਰ
ਨੇ ਹੋਰ।
ਤਪਦੇ ਵੀ ਨਹੀਂ ਹੈਗੇ।
ਹਾਂ, ਅੰਨਿਆ ਪੱਖਾ ਚਲਾ ਮਾੜਾ ਜਿਹਾ ਜੰਮੂ।